ਅੱਜ ਦੀ ਸ਼ਾਰਟ ਵੀਡੀਓ ਵਿੱਚ ਨਾ ਆਪਾਂ ਤੁਹਾਨੂੰ ਚਾਰ ਨਗ ਦਿਖਾਵਾਂਗੇ। ਜਿਸ ਘਰ ਚੋਂ ਆਪਾਂ ਵੀਡੀਓ ਬਣਾਈ ਹੈ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਆਪਣੀ ਘਰੇਲੂ ਪਸ਼ੂ ਇਹ ਸੇਲ ਕਰ ਰਹੇ ਆ ਬਾਈ। ਦੋ ਤਾਂ ਮੱਝਾਂ ਨੇ ਬਾਈ, ਇੱਕ ਤਾਜੀ ਆ ਤੇ ਇੱਕ ਗੱਭਣ ਆ ਗਈ, ਤੇ ਇੱਕ ਕੱਟਾ ਆ ਗਿਆ ਤੇ ਇੱਕ ਬਾਈ ਕੋਲੇ ਕੱਟੀ ਆ। ਪਹਿਲੇ ਨੰਬਰ ਤੇ ਕੱਟੀ, ਕਿੰਨੀ ਉਮਰ ਦਾ ਬੱਚਾ ਬਾਈ?
1 ਸਾਲ 1 ਮਹੀਨੇ ਦਾ ਜੀ।
1 ਸਾਲ 1 ਮਹੀਨਾ ਦੀ ਉਮਰ ਆ ਬੱਚੇ ਦੀ ਬਾਈ, ਤੇ 20,000 ਰੁਪਏ ਬਾਈ ਨੇ ਦਾ ਮੁੱਲ ਰੱਖਿਆ। ਤੇ ਮਦਰ ਦਾ ਰਿਕਾਰਡ ਕੀ ਆ ਬਾਈ ਇਹਦੀ ਦਾ?
ਮਦਰ ਦਾ ਰਿਕਾਰਡ ਵਧੀਆ ਜੀ, ਸੱਜਰ ਸੂਈ ਦਿੰਦੀ ਹੈ ਜੀ, 13-14 ਕਿਲੋ ਦੁੱਧ ਹੈ ਜੀ।
ਠੀਕ ਹੈ ਬਾਈ, 13-14 ਲੀਟਰ ਦਾ ਮਦਰ ਦਾ ਰਿਕਾਰਡ ਆ, ਮੁੱਲ ਇਹਦਾ 20,000। ਦੋ ਨੰਬਰ ਤੇ ਤਾਜੀ ਸੂਈ ਮੱਝ ਆ, ਕਿਹੜਾ ਸੂਆ ਸੂਈ ਵੀ ਆ ਬਾਈ ਇਹ?
ਦੂਜੇ ਸੂਏ ਜੀ।
ਕਿੰਨਾ ਕੁ ਟਾਈਮ ਹੋ ਗਿਆ?
ਇਹਨੂੰ 1.5 ਮਹੀਨਾ ਹੋ ਗਿਆ ਜੀ।
1.5 ਮਹੀਨਾ ਸੂਈ ਨੂੰ, ਬੱਚਾ ਇਹਦੇ ਮਗਰ ਕੱਟੀ ਅੰਦਰ ਖੜੀ ਹੈਗੀ। ਜੇ ਕੋਈ ਵੀਰ ਆਉਂਦਾ ਦੇਖ ਸਕਦੇ ਹੋ ਤੁਸੀਂ, ਥਣਾ ਥਣਾ ਦਾ ਗੈਪ ਵੀ ਇੱਕ ਨੰਬਰ, ਝੋਲੀ ਵੀ ਚੈੱਕ ਕਰਵਾਉਂਦੇ ਤੁਹਾਨੂੰ ਪਿੱਛੇ ਤੋਂ ਮੈਂ। ਦੇਖ ਸਕਦੇ ਹੋ ਬਈ, ਬਹੁਤ ਚੰਗਾ ਲੇਵਾ ਕਰਮਾਂ ਨੂੰ ਲੱਗਿਆ ਵਾ। ਤੇ ਮੁੱਲ ਇਹਦਾ ਬਾਈ 70,000?
ਹਾਂ ਜੀ।
70,000 ਰੁਪਇਆ ਮੁੱਲ। ਸਿੰਗਾਂ ਸੁੰਗਾਂ ਦੀ ਕੁਆਲਿਟੀ ਬਾਈ ਇੱਕ ਨੰਬਰ। ਦੋ ਨੰਬਰ ਤੇ ਬਾਈ ਗੱਬਣ, ਕਿੰਨੇ ਟਾਈਮ ਦੀ?
ਆ ਗੱਭਣ ਹੈ ਜੀ। ਸੱਤਵਾਂ ਮਹੀਨਾ ਚੱਲੀ ਜਾਂਦਾ ਜੀ।
ਸੱਤਵਾਂ ਮਹੀਨਾ ਬਾਈ ਕਹਿੰਦਾ ਚੱਲੀ ਜਾਂਦਾ। ਨੀਲੀ ਰਾਵੀ ਆ ਗਈ ਬਾਈ, ਮੰਗ ਬਹੁਤ ਆ, ਮਿਲਦੀ ਘੱਟ ਆ, ਥਣ ਝੋਲੀ ਦੀ ਸਾਫ। ਕੀ ਰਿਕਾਰਡ ਆ ਤਾਜੀ ਦਾ?
ਤਾਜੀ ਦਾ ਜੀ ਮੇਰੇ ਕੋਲ 16 ਕਿਲੋ ਦੁੱਧ ਦਿੱਤਾ ਜੀ, ਐਤਕੀ ਦਾ 20 ਬੂ ਦੀ ਝਾਕ ਕਰਦੇ।
ਠੀਕ ਆ, ਤੇ ਮੁੱਲ ਇਹਦਾ ਲੱਖ ਰੁਪਈਆ।
ਹਾਂ ਜੀ।
ਇੱਕ ਬਾਈ ਕੋਲੇ ਕੱਟਾ ਬਾਈ ਲਾਸਟ ਤੇ, ਕਿੰਨੀ ਕੁ ਉਮਰ ਦਾ?
ਇਹ 9 ਮਹੀਨੇ ਦਾ ਜੀ, 8-9 ਮਹੀਨੇ ਦਾ ਜੀ।
9 ਮਹੀਨਿਆਂ ਦਾ, ਤੇ ਮੁੱਲ ਇਹਦਾ ਬਾਈ 10,000 ਰੁਪਈਆ।
ਹਾਂ ਜੀ।
ਠੀਕ ਆ, ਮੁੱਲ ਬਾਈ ਕਹਿੰਦਾ ਬਾਈ 10,000 ਰੁਪਈਆ। ਪਿੰਡ ਘੁਣਸ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ। ਇੱਧਰੋਂ ਆਉਂਗੇ ਤਾਂ ਧੌਲਾ ਵੀ ਬਾਈ ਨੂੰ ਨੇੜੇ ਰਹਿ ਜਾਂਦਾ, ਢਿਲਵਾਂ ਵੀ ਨੇੜੇ ਰਹਿ ਜਾਂਦਾ, ਬਰਨਾਲਾ ਤੇ ਤਪਾ। ਮੋਬਾਈਲ ਨੰਬਰ ਬੋਲ ਦਿਓ ਬਾਈ।
9564 ਜੀ, 60864 ਜੀ।
ਠੀਕ ਹੈ ਬਾਈ।